ਇਸ ਗੱਲਬਾਤ ਨੂੰ ਪਰਿਵਾਰਾਂ ਵਿੱਚ ਬੈਠ ਕੇ ਸੁਣਿਆ ਤੇ ਵੇਖਿਆ ਜਾਵੇ ਤੇ ਬਹੁਤ ਹੀ ਸੰਜੀਦਗੀ ਮਸਲਾ ਵਾ ਇੱਕ ਜਿਹਦੇ ਬਾਰੇ ਮੈਂ ਗੱਲਬਾਤ ਕਰਨੀ ਚਾਹੁੰਦਾ ਵਾਂ ਤੇ ਕੁਝ ਗੱਲਾਂ ਵਿੱਚ ਇਦਾਂ ਦੀਆਂ ਵੀ ਆ ਜਿਹੜੀਆਂ ਬੱਚਿਆਂ ਨੂੰ ਧੀਆਂ ਭੈਣਾਂ ਨੂੰ ਪਰਿਵਾਰਾਂ ਦੇ ਵਿੱਚ ਬੈਠੇ ਥੋੜਾ ਜਿਹਾ ਫੀਲ ਹੋਣਗੀਆਂ ਵੀ ਇਹ ਕਿੱਦਾਂ ਦੀਆਂ ਗੱਲਾਂ ਨੇ ਪਰ ਸਿਆਣਿਆਂ ਨੇ ਕਿਹਾ ਵੀ ਜੇ ਮੱਝ ਨੂੰ ਛੱਪੜ 'ਚੋਂ ਕੱਢਣਾ ਤੇ ਛੱਪੜ ਦੇ ਵਿੱਚ ਵੜਨਾ ਪੈਂਦਾ ਤੇ ਗੰਦ ਤਾਂ ਲੱਗੂ ਗਈ ਸਾਊ ਤੋਂ ਪਹਿਲਾਂ ਇਸ ਹਿੰਦੁਸਤਾਨ ਦੇਸ਼ ਭਾਰਤ ਦੇਸ਼ ਦੇ ਵਿੱਚ ਤੇ ਸਾਡਾ ਦੇਸ਼ ਪੰਜਾਬ ਦੇ ਵਿੱਚ ਵਸਦੇ ਸਾਰੇ ਹੀ ਜੋ ਲੋਕ ਨੇ ਉਹ ਚਾਹੇ ਸਿੱਖ ਨੇ ਹਿੰਦੂ ਨੇ ਮੁਸਲਮਾਨ ਨੇ ਈਸਾਈ ਨੇ ਸਾਰਿਆਂ ਦਾ ਮੈਂ तहे ਦਿਲੋਂ ਸਤਿਕਾਰ ਕਰਦਾ ਵਾਂ ਤੇ ਇਹ ਜੋ ਮਸਲਾ ਹੈਗਾ ਇਹ ਕਿਸੇ ਵੀ ਧਰਮ ਦਾ ਨਿੱਜੀ ਮਸਲਾ ਨਹੀਂ ਹੈ ਕਿਸੇ ਵੀ ਰਾਜ ਨੂੰ ਲੈ ਕੇ ਗੱਲਬਾਤ ਨਹੀਂ ਹੈ ਤੇ ਕਿਸੇ ਨੂੰ ਇਹਦੇ ਵਿੱਚ ਵਿਰੋਧੀ ਨਹੀਂ ਕਵਾਂਗੇ ਇਹ ਸਾਨੂੰ ਸਾਰਿਆਂ ਨੂੰ ਵਿਚਾਰਨਾ ਪੈਣਾ ਤੇ ਸੋਚ ਸਮਝ ਕੇ ਐਕਸ਼ਨ ਲੈਣੇ ਪੈਣੇ ਆ ਤੇ ਮੈਂ ਗੱਲਾਂ ਸ਼ੁਰੂ ਕਰਦਾ ਵਾਂ ਕੇਸ ਵੀ ਤੁਹਾਡੇ ਸਾਹਮਣੇ ਰੱਖੂਗਾ ਉਹਦੇ ਵਿੱਚ ਨਾਂ ਨਾਂ ਦੱਸਾਂ ਐਡਰੈਸ ਨਹੀਂ ਦੱਸੂਗਾ ਬਹੁਤ ਗੱਲਾਂ ਜ਼ਰੂਰੀ ਨੇ ਧਿਆਨ ਦੇਣ ਵਾਲੀਆਂ ਨੇ ਸਾਰੇ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਤਕਰੀਬਨ ਪੰਜਾਬ ਦੇ ਵਿੱਚ ਕਹਿ ਸਕਦਾ 70 80% ਲੋਕ ਜੋ ਵਸਦੇ ਨੇ ਜਾਣਦੇ ਨੇ ਤੇ ਸਾਡੇ ਕੋਲੇ ਕਈ ਤਰ੍ਹਾਂ ਦੇ ਇਦਾਂ ਦੇ ਕੇਸ ਆਉਂਦੇ ਨੇ ਜਿਹੜੇ ਸ਼ਾਇਦ ਪੁਲਿਸ ਵੀ ਉਹਨਾਂ ਨੂੰ ਜਵਾਬ ਦੇ ਦਿੰਦੀ ਹੈ ਜਾਂ ਸੁਣਵਾਈ ਨਹੀਂ ਹੁੰਦੀ ਤੇ ਸਾਡੇ ਉੱਥੇ ਆ ਕੇ ਉਹ ਮਸਲੇ ਹੱਲ ਹੁੰਦੇ ਨੇ ਉਹ ਧੀਆਂ ਭੈਣਾਂ ਦੇ ਮਸਲੇ ਨੇ ਉਹ ਐਨਆਰਆਈਆਂ ਦੀਆਂ ਜ਼ਮੀਨਾਂ ਤੇ ਹੋਏ ਕਬਜ਼ਿਆਂ ਦੇ ਮਸਲੇ ਨੇ ਉਹ ਏਜੰਟਾਂ ਵੱਲੋਂ ਨੱਪੇ ਹੋਏ ਪੈਸਿਆਂ ਦੇ ਮਸਲੇ ਨੇ ਤੇ ਉਹ ਰੇਪ ਕੇਸ ਨੇ ਰੇਪ ਕੇਸ ਡੇਰਿਆਂ ਦੇ ਵਿੱਚ ਹੋ ਰੇ ਰੇਪ ਕੇਸ ਆ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਿੰਸੀਪਲਾਂ ਲੋ ਟੀਚਰਾਂ ਲੋ ਕੀਤੇ ਗਏ ਰੇਪ ਕੇਸ ਆ ਤੇ ਕੱਲ ਦੀ ਖਬਰ ਚੱਲ ਰਹੀ ਆ ਵੀ ਪਿੰਡ ਦੇ ਮੌਜੂਦਾ ਸਰਪੰਚਰ ਨੂੰ ਨਵਾਲਗ ਬੱਚੀ ਨਾਲ ਰੇਪ ਕੀਤਾ ਗਿਆ ਤੇ ਉਹਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਪਰ ਹਜੇ ਤੱਕ ਇਹ ਰੇਪ ਕੇਸ ਹੀ ਸੀਗੇ ਕੋਈ ਇਹਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਕਿਸੇ ਤੋਂ ਵੀ ਨਾ ਹੀ ਪੁਲਿਸ ਬਹੁਤਾ ਐਕਸ਼ਨ ਲੈਂਦੀ ਆ ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ ਪਰ ਮੇਰੇ ਕੋਲੇ ਜੋ ਕੇਸ ਆਏ ਆ ਤਿੰਨ ਚਾਰ ਕੇਸ ਮੈਂ ਸਾਂਝੇ ਕਰਨਾ ਚਾਹੁੰਦਾ ਉਹਦੇ ਵਿੱਚ ਮੈਂ ਕਿਸੇ ਦਾ ਨਾਂ ਨਹੀਂ ਲਾਊਗਾ ਹਰ ਇੱਕ ਦੀ ਇੱਥੇ ਇੱਜ਼ਤ ਆ 4 ਮਹੀਨੇ ਪਹਿਲਾਂ ਇੱਕ ਕੇਸ ਆਇਆ ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੇ ਦੀ ਉਮਰ ਆ ਬੱਚੇ ਉਹਦੇ ਸਕੇ ਚਾਚੇ ਦੀ ਭੈਣ ਅਤੇ ਇੱਕੋ ਘਰੇ ਰਹਿੰਦੇ ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ ਫੇਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ ਮੀਆਂ ਬੀਬੀ ਸੀ ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ ਵੀ ਸਿੰਘ ਵੀ ਨਾ ਹੋਣ ਮੈਂ ਕਿਹਾ ਠੀਕ ਆ ਆਪਾਂ ਇੱਕ ਕਮਰੇ 'ਚ ਬੈਠੇ ਆ ਤੇ ਉੱਥੇ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ ਪਰ ਗੱਲ ਅੱਗੇ ਨਾਲ ਕੀਤੀ ਜਾਵੇ ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ। ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ ਘਰੇ ਦੋ ਹੀ ਬੱਚੇ ਆ ਇੱਕ ਲੜਕਾ ਇੱਕ ਲੜਕੀ ਦੋਵੇਂ 18 ਸਾਲ ਤੋਂ ਛੋਟੇ ਆ ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ ਸਕੇ ਭੈਣ ਭਰਾ ਸਕੇ ਇੱਕ ਕੁੱਖੋਂ ਜੰਮੇ ਹੋਏ। ਚਲੋ ਜੀਓ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ ਪਰ ਥੋੜਾ ਥੋੜਾ ਗੱਲਬਾਤ ਨੂੰ ਜਰੂਰ ਰੱਖਾਂਗੇ ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ ਮੁੰਡੇ ਨੂੰ ਅਲੱਗ ਸਮਝਾਇਆ ਕੁੜੀ ਨੂੰ ਅਲੱਗ ਸਮਝਾਇਆ ਕੁਝ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰਾਂਾਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ ਉਹ ਬੱਚੇ ਆ ਪਰ ਮੁੰਡੇ ਨੂੰ ਥੋੜਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ ਉਹਦੇ ਮਾਪਿਓ ਨੂੰ ਵਿੱਚ ਬਿਠਾ ਕੇ ਉਹਦੇ ਛੱਤਰ ਮਾਰੇ ਵੀ ਜ਼ਰੂਰੀ ਆ ਜਦੋਂ ਅਸੀਂ ਉਹਨੂੰ ਕੱਟ ਕੇ ਬਾਹਰ ਆਏ ਤੇ ਸਿੰਘ ਨੇ ਜਦੋਂ ਨੌਜਵਾਨ ਕਰਦੇ ਹੁੰਦੇ ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ ਪਤੰਦਰਾ ਹਜੇ ਤਾਂ ਤੇਰੀ ਉਮਰੀ ਕੀ ਐ ਕੀ ਇਹੋ ਜਿਹਾ ਖਾਨਾ ਤੇ ਸ਼ਰਮ ਦੀ ਗੱਲ ਆ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਆ ਤੇ ਕੁਝ ਸਾਲਾਂ ਤੋਂ ਸਾਨੂੰ ਸੁਣਨ ਚ ਆ ਰਿਹਾ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ ਵਾ ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ ਉਹ ਹੈਗਾ ਕਾਮ ਦਾ ਇਸ ਨੂੰ ਅਸੀਂ ਸ਼ਰਮਜਨੀ ਆਉਗੀ ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ ਉਸ ਕਾਮ ਦੇ ਦਰਿਆ ਦੇ ਜਿਹੜੇ ਬਹਿਣ ਚ ਬਹਿ ਰਹੇ ਬੱਚੇ ਆ ਹੋ ਸਕਦਾ ਆਪਾਂ ਇੱਥੇ ਬੈਠੇ ਆਪਣੇ 20 ਬੱਚੇ ਹੋਣ ਤੇ ਆਪ ਨੂੰ ਉਸ ਦਾ ਪਤਾ ਨਾ ਹੋਵੇ ਤੇ ਜਦੋਂ ਉਸ ਬੱਚੇ ਨੂੰ ਪੁੱਛਿਆ 16 ਸਾਲ ਦੇ ਨੂੰ 15.5 ਸਾਲ ਦੀ ਉਮਰ ਸੀ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਿਆਨ ਦੇਣ ਯੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਅਸੀਂ ਇਹਦੇ ਵਿੱਚ ਜੋ ਹੋਇਆ ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖਸ ਹੋ ਜੂ ਪਹਿਲੀ ਰਾਤ ਦੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਤ ਐਸੇ ਨਹੀਂ ਫੇਰ ਲਿਖ ਕੇ ਪਾਇਆ ਵੀ ਜਿਨੇ ਇੱਕ ਵਾਰ ਡੱਬੀ ਖਾਲੀ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਪੀੜੀਆਂ ਬਰਬਾਦ ਹੋ ਰਹੀਆਂ ਆਪਣੀਆਂ ਇਹ ਉਹ ਬੰਦਾ ਸਕੂਬੀਰ ਸਿੰਘ ਵੈਦ ਸਕੂਬੀਰ ਸਿੰਘ ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ ਵਿੱਚ ਪ੍ਰਿੰਟ ਨਹੀਂ ਹੋਇਆ ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲਾਂ ਆ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੇ ਇਹ ਕਿੱਧਰ ਨੂੰ ਜਾ ਰਿਹਾ ਪੰਜਾਬ ਇਹ ਤਾਂ ਖਤਮ ਹੋ ਰਿਹਾ ਦੂਜਾ ਜਗਜੀਤ ਸਿੰਘ ਹਰੀ ਕੇ ਪੱਗ ਬੰਨੀ ਹੋਈ ਆ ਪੱਗ ਹੀ ਉਹਦੀ ਬੰਨੀ ਹੋਈ ਸੀ ਪੱਗ ਹੀ ਇਹਦੇ ਬੰਨੀ ਹੋਈ ਆ ਜਗਜੀਤ ਸਿੰਘ ਹਰੀ ਕੇ ਵੈਦ ਮੈਨੂੰ ਪੜਨ 'ਚ ਸ਼ਰਮ ਆਉਂਦੀ ਆ ਸ਼ਾਇਦ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ ਲੈਣਗੇ ਠੀਕ ਹੈ ਦੂਜੀ ਫੇਰ ਜਗਜੀਤ ਵੈਸਨ ਸਰਦਾਰ ਬੰਦਾ ਮੂੰਹ ਤੇ ਧੌਲੇ ਆ ਇਹਦੇ ਤੇ ਇਹੇ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਸੋਚਦੀਆਂ ਕਰ ਰਹੇ ਨੇ ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ ਵਰਿੰਦਰ ਸਿੰਘ ਢਿੱਲੋਂ ਆ ਇਹਦੇ ਦੁਆਖਾਨੇ ਦਾ ਨਾਮ ਹੈਗਾ ਤਰਨ ਤਰਨ ਵੈਦ ਦੁਆਖਾਨਾ ਇਹਦਾ ਇਹ ਕਹਿੰਦਾ ਰਾਜੇ ਮਹਾਰਾਜੇ ਆ ਦਵਾਈਆਂ ਖਾਦਿਆਂ ਹੁੰਦੇ ਸੀ 100 ਰਾਨੀਆਂ ਰੱਖਦੇ ਹੁੰਦੇ ਸੀ ਤੁਸੀਂ ਵੀ ਵਰਤੋ ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆ ਦੇ ਬਾਹਰ ਰਿਲੇਸ਼ਨ ਔਰਤਾ ਲਈ ਚੌਥਾ ਅਜੇ ਕਈ ਮਿਲੇ ਨਹੀਂ ਇਹ ਵੈਦ ਦਾ ਨਾਮ ਹੈ ਹਗਾਰਸ਼ਦੀਪ ਸਿੰਘ ਵੱਖੋ ਵੱਖ ਡਿਟੇਲਾਂ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ ਦਵਾਈ ਖਾਓ ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ ਲੱਕੜ ਦੇ ਬਾਲੇ ਵਰਗਾ ਕਰ ਲੋ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ ਜੇ ਤੇ ਵਿਆਹ ਹੋ ਗਿਆ ਨਾ ਨੌਜਵਾਨਾਂ ਦੇ ਤੇ ਘਰੇ 13 ਸਾਲ ਦਾ ਬੱਚਾ ਹੋ ਗਿਆ ਤੇ ਉਹਨੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਬੜਿਆ ਤੇ ਫਿਰ ਲੋਕਾਂ ਨੂੰ ਥਾਣੇ ਹੀ ਤੇ ਹੋਣਾਗਾ ਕਿ ਇੱਥੇ ਜਾ ਕੇ ਮਰ ਗਏ ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ 10-10 ਔਰਤਾਂ ਨੂੰ ਖੁਸ਼ ਕਰ ਦੋਗੇ ਬੁੱਟੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰਦੂਗੀ ਸਾਡੀ ਦਵਾਈ ਇਸ ਵੈਦ ਦੀ ਇਹੇ ਗੱਲ ਬਾਤ ਆ ਇਸ ਦੀ ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ ਹਜੇ 5 ਦਿਨ ਚੱਲੀ ਜਾਂਦੇ ਆ ਇੱਕ ਭਿੰਡਰ ਕਲਾ ਪੈਂਡਾ ਸ਼ਾਇਦ ਮਾਨਸੇ ਕੀ ਪਟਿਆਲੇ ਵਾਲੀ ਸਾਈਡ ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ ਆ ਗੁਸ਼ਤ ਕਰਕੇ ਕਰਦੇ ਆ ਇਹਦਾ ਨਾ ਹੈਗਾ ਵੈਦ ਗਰਮੀਤ ਸਿੰਘ ਗੋਲ ਦਸਤਾਰ ਸਜਾਈ ਹੋਈ ਆ ਲੁਧਾਨੇ ਵੀ ਬਹਿੰਦੇ ਤਰਨਤਾਰਨ ਵੀ ਅੰਮ੍ਰਿਤਸਰ ਵੀ ਬਹਿੰਦੇ ਆ ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ ਚਲਾ ਦਿਓ ਜੇ ਅੱਜ ਇਹ ਗੱਲਾਂ ਸੁਣ ਪੜ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ ਨਸ਼ੇ ਛਡਾਓ ਸੈਂਟਰ ਸੈਂਟਰ ਖੁੱਲ ਸਕਦੇ ਪਰ ਕੰਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲਣਾ ਤੇ ਨਾ ਹੀ ਇਹ ਖੋਲਿਆ ਜਾਣਾ ਆਪ ਦੇ ਹਥਿਆਰ ਨੂੰ ਲੋਹੇ ਦੀ ਰਾੜ ਵਰਗਾ ਕਰ ਲੋ ਸਾਡੀ ਦਵਾਈ ਖਾ ਕੇ ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ ਆ ਬਹੁਤ ਇਤਰਾਜਯੋਗ ਲਾਉਣਾ ਸਾਰਿਆਂ ਨੇ মিডিਆ ਦੇ ਵਿੱਚ ਹਾਈਟ ਨਹੀਂ ਕਰਨਾ ਬਲਰ ਨਹੀਂ ਕਰਨਾ ਇਸ ਨੂੰ ਬੱਚੇ ਪੜਦੇ ਆ ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ ਤੁਸੀਂ ਦੇਖ ਲੋ ਇੱਕ ਵੈਦ ਦਾ ਸਰਾਓ ਇਹਦੇ ਬਾਰੇ ਜ਼ਿਆਦਾ ਡਿਟੇਲ ਚ ਕੱਟੇ ਨਹੀਂ ਗਿਆ ਸਮਾਂ ਥੋੜਾ ਸੀ ਇਹਦੀ ਫੋਟੋ ਦੇ ਦਿੰਨੇ ਆ ਹਰਕਤ ਆ ਇਹਦੀਆਂ ਵੀ ਇਹੀ ਆ ਲਿਖਿਆ ਜਿਉ ਇਹਦੇ ਉੱਤੇ ਹੈਗਾ ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ ਵੈਦ ਸੁਖਵੀਰ ਸਿੰਘ ਕੀ ਲਿਖਿਆ ਉੱਤੇ ਸਾਈਜ਼ ਨੂੰ ਵੱਡਾ ਤੇ ਮੋਟਾ ਕਰਨ ਦੇ ਚਾਹਵਾਨਾਂ ਮਿਲੋ ਆ ਪੜ੍ਹ ਲਓ ਇੱਥੇ ਕੀ ਲਿਖਿਆ ਅਸੀਂ ਉਹਦੇ ਤੇ ਮਾਰਕ ਕਰਤਾ ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਤੇਲ ਹੈ ਜੇ ਤੁਸੀਂ ਸਾਈਜ਼ ਵੱਡਾ ਕਰਨਾ ਬੱਚਿਆਂ ਨੂੰ ਪਤਾ ਨਹੀਂ 15 ਸਾਲ ਦੇ ਫਿਰ ਫਿਲਮਾਂ ਫਿਲਮਾਂ ਵੇਂਦੇ ਆ ਤੇ ਫਿਰ ਇੰਨਾ ਕੰਮਾਂ 'ਚ ਪੈ ਜਾਂਦੇ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ ਅਸਲੀ ਗਲਤੀਆਂ ਇੱਥੇ ਨਿਕਲੀਆਂ ਵੈਰ ਦਜੀਤ ਸਿੰਘ ਬਜ਼ੁਰਗ ਆ ਇਹੇ ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ ਬਹੁਤ ਇਤਰਾਜਯੋਗ ਨੇ ਵੈਦ ਦਰਸ਼ਨ ਸਿੰਘ ਸਰਦਾਰ ਕੁੰਡਗਾ ਮੁੱਛਾ ਰੱਖੀਆਂ ਸੰਦ ਲੋਹੇ ਵਰਗਾ ਕਰੋ ਨੰਬਰ ਦਿੱਤਾ ਵਿਆ ਤੇ ਨਾਲ ਹੀ ਉਹਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਇਹਨਾਂ ਨੇ ਨੰਬਰ ਦਿੱਤਾ ਤੇ ਘਰ ਬੈ ਕੇ ਤੁਸੀਂ ਮੰਗਵਾ ਸਕਦੇ ਆ ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਹੈ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ ਬਕਾਇਦਾ ਉਦਾਂ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ ਹੁਣ ਇੰਟਰਨੈਸ਼ਨਲ ਮਲਕੀਤ ਵੈਦ 358000 ਫੋਲੋਅਰ ਨੇ ਉਹਦੇ ਬਲੂ ਟੈਕ ਲੱਗੀ ਹੋਈ ਆ ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਹਿੰਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰ ਨਾਲ ਦੇਖ ਜਾਵੇ ਲੈ ਲਓ ਰਿਕਾਰਡ ਚ ਇਹਨੂੰ ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ ਕੋਠੇ ਵਾਲੀ ਵੀ ਮਨਾ ਕਰ ਦੂਗੀ ਮਤਲਬ ਇਹਦਾ ਡਿਟੇਲ ਚ ਦੱਸ ਦੇਗੀ ਥੋੜਾ ਜਿਹਾ ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਂ ਜਿਹਨਾਂ ਨੂੰ ਨੌਜਵਾਨ ਅੱਜਕੱਲ ਬਹੁਤ ਹੋਰ ਹਸਾਬ ਨਾਲ ਬੋਲਦੇ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਇਹ ਕਹਿੰਦਾ ਵੀ ਸਾਡੀ ਦਵਾਈ ਖਾਓ ਤੁਹਾਡੇ ਚ ਇੰਨੀ ਪਾਵਰ ਆ ਜਾਊਗੀ ਜੋ ਬਲਾਤਕਾਰ ਦੇ ਕਾਰਨ ਵਧ ਰਹੇ ਆ ਇਹ ਕਹਿੰਦਾ ਸਾਡੀ ਦਵਾਈ ਖਾਓ ਦਵਾਈ ਤੋਂ ਬਾਅਦ ਤੁਹਾਨੂੰ ਕੱਚਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜੂਗਾ ਐਕਸਟਰਾ ਜਗ੍ਹਾ ਲਈ ਬੈਦਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੋਸ ਕਾ ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਈਏ ਸਮਾ ਬਦਲ ਗਿਆ ਇਹ ਡੋਲੂਆਂ ਤੋਂ ਟਿਫਣ ਬਣ ਜਾਣੇ ਆ ਹੁਣ ਤੇ ਆਂਡ ਗਵੜ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟੇਪਨ ਟੰਗ ਕੇ ਇੱਥੇ ਚੱਲਿਆ ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟੇਪਨ ਟੰਗ ਕੇ ਉਹਦੀ ਰੋਟੀ ਲੈ ਕੇ ਚੱਲਿਆ ਲੱਤਾਂ ਲੁੱਤਾ ਤੜਾਈ ਬੈਠਾ ਓਕੇ ਹਾਂ ਇੱਕ ਹੋਰ ਬਹੁਤ ਜ਼ਰੂਰੀ ਕੇਸ ਇਹ ਨੇ ਵੈਦ ਮਲਕੀ ਸਿੰਘ ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਂ ਹੈਗਾ ਦੀਪਿਕਾ ਲੋਥਰਾ ਇਹ ਬਲੌਗਰ ਆ ਇਹ ਪ੍ਰਮੋਸ਼ਨਾਂ ਕਰਦੀ ਆ ਪ੍ਰਮੋਸ਼ਨਾਂ ਕਰਨ ਦੇ 25 ਤੋਂ 30000 ਰੁਪਏ ਇੱਕ ਵੀਡੀਓ ਦਾ ਲੈਂਦੀ ਆ ਤਕਰੀਬਨ 4-5 ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਦੀਆਂ ਜਿਹੜੀਆਂ ਹਰਕਤਾਂ ਨੇ ਉਸ ਤੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ ਇਹ ਸਲਾਹ ਕਰ ਰਹੇ ਆ ਵੀ ਵੀਡੀਓ ਪਾਉਣੀ ਕਿਵੇਂ ਆ ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਲਿਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਪਤਾ ਲੱਗ ਜੇ ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ ਮਲਕੀਤ ਸਿੰਘ ਹਣੀ ਕਹਿੰਦੇ ਵੀ ਹਾਫਸ਼ੀਆਂ ਵਰਗਾ ਹੋ ਜਾਊਗਾ ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆ ਇਹ ਆਬੈਦ ਜਸ਼ਨ ਸੰਧੂ ਪੰਜਾਬ ਦਾ ਸਰਦਾਰ ਜਸ਼ਨ ਸੰਧੂ ਇਹਨੇ ਤਾਂ ਹੱਥ ਹੀ ਮੁਕਾਤੀ ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ ਹਲਾ ਕੇ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਝ ਨੇ ਲਿਖਿਆ ਇਹਨੇ ਐਵੀ ਲਿਖਿਆ ਵੀ ਜਿੰਨਾ ਵੀਰਾ ਨੂੰ ਵਾਇਗਰਾ 200 ਐਮ ਜੀ ਵੀ ਕੰਮ ਨਹੀਂ ਨਾ ਕਰਦੀ ਉਹ ਵੀ ਸਾਡੇ ਤੋਂ ਦਵਾਈ ਲਓਗੇ ਸਾਡੀ ਦਵਾਈ ਕੰਮ ਕਰੂਗੀ ਫਿਰ ਪ੍ਰੋਮੋਸ਼ਨਲ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਛੋਟ ਕੱਟ-ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰੋਮੋਸ਼ਨਾਂ ਕਰਨ ਲਈ ਪੇਡ ਪ੍ਰੋਮੋਸ਼ਨਲ ਲਈ ਇਹ ਲਚਰਤਾ ਵਧਾਰ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ 50 ਤੋਂ ਲੱਖ ਰੁਪਇਆ ਪ੍ਰਮੋਸ਼ਨਾਂ ਤੋਂ ਦਿੰਦੇ ਨੇ ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ ਉਹ ਹਜੇ ਪੈਂਟ ਲਾ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜਣਾ ਤੁਰਿਆ ਵੀ ਨਹੀਂ ਜਾ ਰਿਹਾ ਐਸੇ ਪਹਿਣ ਕੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ ਇਹ ਬਾਈ ਵੈਦ ਜਸ਼ਨ ਸੰਧੂ ਹੋਣਾ ਦੀ ਲਖਤ ਆ ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ ਇਹ ਵੀ ਇਹਨਾਂ ਦੀ ਗੱਲਬਾਤ ਹੈ ਕਿਉਂਕਿ ਕੋਸ਼ਿਸ਼ ਆਪ ਦਾ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ ਇਹ ਆਵਾਇਦ ਅਮਨਦੀਪ ਸਿੰਘ ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਣੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖਰਾਕ ਹੈ ਇਹ ਇਹਦਾ ਮਤਲਬ ਇਹਦੇ ਮਨ 'ਚ ਇਹ ਆ ਦੀ ਜੇ ਇੱਕ ਵਿਆਹ ਹੋਇਆ ਮੁੰਡਾ ਇਹ ਨਸ਼ਾ ਕਰੂਗਾ ਇਹ ਮੈਡੀਕਲ ਇਹਨਾਂ ਤੋਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਆ ਵਿਆਹੇ ਹੋਏ ਬੰਦੇ ਦੀ ਉਹ ਕੋ ਇਹ ਬੀਬੀ ਇਹਨਾਂ ਨਾਲ ਵੀ ਆ ਲੁਧਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ ਪ੍ਰਮੋਸ਼ਨ ਆ ਤੁਹਾਨੂੰ ਇਹਨਾਂ ਦੀ ਅਸੀਂ ਬਾਅਦ 'ਚ ਦੱਸ ਦਿਆਂਗੇ ਇਹ ਕਹਿੰਦਾ ਇੱਕ ਚਮਚ ਲੈ ਲੋ ਕਰਨ ਤੋਂ ਪਹਿਲਾਂ ਘੰਟਾਕ ਦੂਜੀ ਯਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ ਇਹ ਵੈਦ ਅਮਨ ਅਮਨ ਪ੍ਰੀਤ ਸਿੰਘ ਚਲੋ ਹੁਣ ਗੱਲ ਆਉਂਦੀ ਆ ਇਹਨਾਂ ਦੀ ਗੱਲਬਾਤ ਤੇ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੋਥਰ ਉਹ ਦੀ ਅ ਦੀਪਿਕਾ ਲੁਧਰਾ ਦੀ ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਆ ਇਹ ਇਹਨਾਂ ਦੀ ਕਲੈਬ ਕੀਤੀ ਹੋਈ ਹੈ ਇਹ ਅਮਰਸਰ ਦੀ ਬਸਨੀਕ ਆ ਬੀਬੀ ਲਦੀਪ ਕਾ ਲੁਧਰਾ ਇਹਦੀ ਥੋੜੀ ਜੀ ਸਟੋਰੀ ਹੁਣ ਸੁਣਾਉਣੀ ਆ ਤੁਹਾਨੂੰ ਹਾ ਕਸ਼ਕਸ ਹਮਾ ਪਹਿਲਾਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਵਿੱਚ ਹੀ ਰਿਲੇਸ਼ਨ ਚ ਨੇ ਤੇ ਮੁੰਡੇ ਨੇ ਜਦੋਂ ਆ ਗੱਲਬਾਤ ਕੀਤੀ ਅਸੀਂ ਦੀ ਇਹਨਾਂ ਵੈਦਾਂ ਵੁੱਦਾਂ ਦੀ ਪੈੜਨ ਆਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦੇ ਕਿੱਥੋਂ ਕੰਮ ਚੱਲਦਾ ਕੀ ਆ ਇਹ ਲੀਗਲ ਆ ਨੋ ਲੀਗਲ ਆ ਕਾਨੂੰਨੀ ਆ ਨਹੀਂ ਗੈਰ ਕਾਨੂੰਨੀ ਆ ਜਾਂ ਇਹਨਾਂ ਨੂੰ ਕਮਾਈ ਕਿੰਨੀ ਆ ਜਾਂ ਕਿਉਂ ਕਰ ਰਹੇ ਆ ਕਰਦੇ ਕਰਦੇ ਸਾਨੂੰ ਪ੍ਰੋਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋ ਹੋ ਗਈਆਂ ਤੇ ਪ੍ਰੋਮੋਸ਼ਨ ਕਰ ਰਹੀ ਸੀਗੀ ਬੀਬੀ ਦੀਪਕਾ ਲੁਥਰਾ ਅਮਰਸਰ ਤੋਂ ਇਹਨੇ ਤਿੰਨਾ ਚਾਰਾਂ ਵੈਦਾਂ ਦੀ ਪ੍ਰੋਮੋਸ਼ਨ ਕੀਤੀ ਸੀ ਤੇ ਪ੍ਰੋਮੋਸ਼ਨ ਕੀਤੀ ਤੇ ਅਸੀਂ ਔਰ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰੋਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾ ਬੁਲਾ ਲਿਆ ਸੀ ਅਮਰਸਰ ਸਾਇ। ਜਦੋਂ ਇਹਨਾਂ ਦੀ ਗੱਡੀ ਆਈ ਕੈਮਰਾਮੈਨ ਡਰਾਈਵਰ ਤੇ ਦੀਪਿਕਾ ਲੁਥਰਾ ਖੁਦ ਵਿੱਚ ਸੀ ਤੇ ਮੈਂ ਦੂਰ ਉਹਨਾਂ ਨੂੰ ਫਤੇ ਬੁਲਾਤੀ ਵੀ ਆਜਾ ਥੋਡੇ ਨਾਲ ਬਹਿ ਕੇ ਗੱਲਬਾਤ ਕਰਨੀ ਆ ਜੋ ਸਾਡੇ ਕੋਲ ਆਨ ਰਿਕਾਰਡ ਆ ਉਹਨਾਂ ਨੂੰ ਵੀ ਪਤਾ ਵੀ। ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ ਕੁਝ ਨਹੀਂ ਕੀਤਾ ਬਾਹਾ ਉਹਨੂੰ ਸਮਝ ਆਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ ਗੱਲ ਚ ਉਹ ਹਜੂਰ ਗਿਆ ਲਾ ਕੇ ਉਹਦਾ ਸੈਟ ਖਾਇਆ ਵੀ ਤੂੰ ਸਾਡੀ ਭੈਣ ਆ ਬੈਠ ਗਲਤ ਰਸਤੇ ਪੈ ਚੱਲੀ ਆ ਭੈਣੇ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗਾਂ ਨੇ ਖੂਨ ਡੋਲਿਆ ਤੁਹਾਨੂੰ ਆ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ ਕਹਿੰਦੀ ਪੈਸਾ ਮੈਂ ਕਿਹਾ ਪੈਸੇ ਦਾ ਤਾਂ ਕੋਈ ਮਤਲਬ ਆ ਕਹੀਂ ਉਹਨੇ ਸਿਰ ਮਰਤਾ ਹਾਂਜੀ ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ ਚਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ ਤੇ ਡਰ ਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ ਸਾਡੇ ਨਾਲ ਸਹਿਮਤ ਹੋਈ ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਨੈਟ ਤੇ ਰੋ ਰੋ ਵੀ ਵੀ ਨਹੀਂ ਵੀਡੀਓ ਪਾ ਦਿੰਨੀ ਆ ਮੈਂ ਨੈਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਮੇਰੇ ਤੋਂ ਭੁੱਲ ਚੱਕੋਗੀ ਮੈਨੂੰ ਮਾਫ਼ ਕੀਤਾ ਜਾਵੇ ਮੈਂ ਇਹ ਤੋਂ ਬਾਅਦ ਨਹੀਂ ਕਰੂੰਗੀ ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ ਹੋਰ ਪ੍ਰੋਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਅਰੂਮਾਂ ਦੇ ਉੱਥੋਂ ਜਾ ਕੇ ਮੈਂ ਕਿਹਾ ਤੁਸੀਂ ਜਦੋਂ ਭੈਣ ਹੀ ਕਹਿੰਦਾ ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ ਉਹਨੂੰ ਅਸੀਂ ਇੱਕ ਲੈਟਰ ਦਿੱਤਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਉਹ ਲੈਟਰ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਲੁਥਰਾ ਜੀ ਮੈਂ ਅਮਰਪਾਲ ਸਿੰਘ ਮਹਿਰੋ ਆਪ ਜੀ ਨੇ ਸਤਕਾਰ ਸਹਿਤ ਬੇਨਤੀ ਭੇਜ ਰਿਆ ਹਾਂ ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੀਆਂ ਕਾਫੀ ਇਤਰਾਜਯੋਗ ਵੀਡੀਓ ਦੇਖ ਰਹੇ ਹਾਂ ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰੋਮੋਟ ਕਰ ਰਹੀ ਆ ਜੋ ਕਾਫੀ ਇਤਰਾਜਯੋਗ ਨਹੀਂ ਅਸੀਂ ਪੰਜਾਬ ਦੇ ਵਾਸੀ ਆ ਨੰਗਸੇਂਗਾ ਤੇ ਸਾਡਾ ਪੰਜਾਬ ਦੇ ਵਿੱਚ ਵਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮਵਾਸ਼ਨਾ ਵਧ ਲੱਗ ਜੂਗੀ ਤੇ ਬਲਾਤਕਾਰ ਵਧੇ ਜਾ ਰਹੇ ਆ ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿਦਾਂ ਦਾ ਕੇਸ ਆਇਆ ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ ਦੂਰੇ ਮਤਲ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ ਤੁਸੀਂ ਵੀ ਪੰਜਾਬ ਦੇ ਵਾਸੀ ਹੋ ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਜਿਤਦਾਰ ਕੰਮ ਕਰ ਰ ਤੇ ਕਮਾਈ ਕਰਨ ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ ਇਸ ਲਿਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ ਜੇ ਤੁਸੀਂ ਇਸ ਤੁਸੀਂ ਮਰਿਆਦਾ ਨੂੰ ਤੋੜੋਗੇ ਤੇ ਫਿਰ ਖਾਲਸਾਈ ਮਰਿਆਦਾ ਅਨੁਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ ਜੇ ਤੁਸੀਂ ਇਸ ਐਸਾ ਲੈਕਚਰ ਨੂੰ ਪੜ੍ਹ ਲਿਆ ਤੇ ਮੰਨ ਲਿਆ ਤੇ ਉਹਨੂੰ ਪੋਸਟ ਕਰ ਦਿੱਤਾ ਜਾਵੇ ਤੇ ਉਹਨੇ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ ਚਾਹ ਪਾਣੀ ਪਿਆ ਤੋਰ ਦਿੱਤੇ ਗਏ ਮਸਲਾ ਖਤਮ ਕਰ ਦਿੱਤਾ ਗਿਆ ਇਤੋਂ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਵੀ ਤੇਰਾ ਕਸੂਰ ਨਹੀਂ ਹੁਣ ਅਸੀਂ ਵੈਦਾਂ ਦੀ ਪੂਸ਼ਣ ਆਪਣੀ ਆ ਤੇ ਉਹਨਾਂ ਨੂੰ ਅਸੀਂ ਸਿਕੰਡ ਨੂੰ ਖਤਮ ਕਰਨਾ ਚਾਹੁੰਦੇ ਹਾਂ ਸ਼ਰਮ ਦੀ ਗੱਲ ਆ ਉਸ ਬੀਬੀ ਦੀ ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇੜੇ ਤੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆਂ ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਨੀਦ ਲਾ ਕੇ ਭੇਜੀ ਵੀ ਇਹ ਤਾਂ ਫਿਰ ਬੀਬੀ ਦੇ ਮਨ ਦੇ ਵਿੱਚ ਵਹਿਮ ਆ ਵੀ ਪਾਣੀ 'ਚ ਰਹਿ ਕੇ ਮગરਮਛ ਨਾਲ ਦੁਸ਼ਮਣੀ ਪਾਲੀ ਉਹਨੇ ਚਲੋ ਕੋਈ ਨਾ ਖੈਰ ਪੁਲਿਸ ਵੀ ਆਪਣਾ ਕੰਮ ਕਰੇ ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬ ਦੇ ਹੀ ਹੈਗੇ ਆ ਹੁਣ ਗੱਲ ਇਹ ਆ ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਉਹ ਸਾਡੀਆਂ ਨਿੱਜੀ ਨਹੀਂ ਹੈਗੀਆਂ। ਛੋਟੀਆਂ ਪ੍ਰੈਸ ਰਿਪੋਰਟਰਾਂ ਦੇ ਵੀ ਪਰਿਵਾਰ ਨੇ ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ ਉਹ ਡਿਊਟੀਆਂ ਤੇ ਹੁੰਦੀ ਆ ਫੌਜੀ ਵੀ ਡਿਊਟੀਆਂ ਤੇ ਹੁੰਦੇ ਉਹਦੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ। ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ। ਇਲੀਗਲ ਨੇ ਅਨਲੀਗਲ ਨੇ ਇਹਦਾ ਜਵਾਬ ਡੀਜੀਪੀ ਪੰਜਾਬ ਦਵੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇਵੇ ਵੀ ਇਹ ਲੀਗਲ ਆ ਕਿ ਅਨਲੀਗਲ ਆ। ਜਿਹੜੇ ਏ ਡਾਕਟਰੀ ਲਾਈਨ ਦੇ ਮੰਤਰੀ ਨੇ ਉਹ ਇਸ ਚੀਜ਼ ਦੀ ਪੁੱਛ ਗਿਆ ਕਿ ਕਰਨ ਵੀ ਇਹ ਕਿਉਂ ਹੋ ਰਿਹਾ ਵਾ ਜੇ ਇਹ ਲੀਗਲ ਆ ਕਾਨੂੰਨੀ ਤੌਰ ਤੇ ਸਹੀ ਆ ਤੇ ਸਾਨੂੰ ਅਸੀਂ ਸਾਡਾ ਪੰਜਾਬ ਸਾਥ ਦੇਵੇ ਤੇ ਅਸੀਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਆ ਜੇ ਤੁਸੀਂ ਮੇਰਾ ਇਸ ਤੇ ਸਾਥ ਦੇਣਾ ਚਾਹੁੰਦੇ ਆ ਮੈਂ ਧਰਨੇ ਲਾਉਣ ਵਾਲਾ ਬੰਦਾ ਨਹੀਂ ਹੈ ਇੱਕ ਮਹੀਨਾ ਪੰਜਾਬ ਪੁਲਿਸ ਨੂੰ ਤੇ ਗਵਰਨਮੈਂਟ ਪੰਜਾਬ ਨੂੰ ਅਸੀਂ ਟਾਈਮ ਦੇਵਾਂਗੇ ਹਰੇਕ ਜ਼ਿਲ੍ਹੇ ਦੇ ਘਟੋ ਘਟ ਪੰਜ ਸੱਤ ਸਰਪੰਚ ਤੇ ਉਹਨਾਂ ਦੇ ਪੈਂਚ ਸਾਡੇ ਕੋਲੇ ਆਉਣ ਆਪਣੇ ਲੈਟਰ ਪੈਡ ਨਾਲ ਲੈ ਕੇ ਉਹਨਾਂ ਨੂੰ ਕੰਪਲੇਂਟ ਅਸੀਂ ਲੈ ਕੇ ਦੇਵਾਂਗੇ ਕਿਵੇਂ ਲਿਖਣੀ ਆ ਤੇ ਐਸਐਸਪੀ ਸਾਹਿਬ ਨੂੰ ਦੇਣ ਤੇ ਇੱਕ ਮਹੀਨਾ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨਾਂ ਦੀ ਵੇਟ ਕਰਾਂਗੇ ਕਿੰਨੇ ਬੰਦਿਆਂ ਤੇ ਇਹਨਾਂ ਤੇ ਵੈਦਾਂ ਦੇ ਉੱਤੇ ਇਨਵੈਸਟੀਗੇਸ਼ਨ ਟੀਮ ਬੈਠਦੀ ਆ ਇਹਨਾਂ ਦੇ ਪੇਜ ਬੰਦ ਹੁੰਦੇ ਆ ਤੇ ਲੱਚਰਤਾ ਫਲਾਈ ਜਿਹੜੀ ਅਸਲੀਰਤਾ ਵਿਰੁੱਧ ਜੋ ਕਾਨੂੰਨ ਨੇ ਗੈਰ ਕਾਨੂੰਨੀ ਠੱਗਣਾ ਦਵਾਈਆਂ ਵੇਚਣ ਦੇ ਜੋ ਕਾਨੂੰਨ ਨੇ ਉਹਨਾਂ ਤਹਿਤ ਪਰਚਾ ਦਰਜ ਹੁੰਦਾ ਜੋ ਵੀਡੀਓ ਨੇ ਬੀਬੀ ਨੇ ਵੀਡੀਓਗ੍ਰਾਫੀ ਕੀਤੀ ਆ ਉਹਦਾ ਕੈਮਰਾਮੈਨ ਬੀਬੀ ਤੇ ਬੈਦ ਅਸਲੀਅਤ